ਬੀਤੇ ਦਿਨੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਦੇ ਵਿੱਚ ਸ਼ਾਮਿਲ ਹੋਏ। ਜੀ ਹਾਂ, ਸੁਸ਼ੀਲ ਕੁਮਾਰ ਰਿੰਕੂ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਿਆਸੀ ਹਲਚਲ ਮਚੀ ਹੋਈ ਹੈ। ਹੁਣ ਦੱਸ ਦਈਏ ਕਿ ਇਸ ਉੱਪਰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਤੰਜ ਕੱਸਿਆ। ਜੀ ਹਾਂ, ਬਲਕੌਰ ਸਿੰਘ ਹੁਣਾਂ ਨੇ ਜਲੰਧਰ ਤੋਂ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਦੀ ਭਾਜਪਾ ਵਿੱਚ ਐਂਟਰੀ ਨੂੰ ਲੈ ਕੇ ਤੰਜ ਕੱਸਿਆ। ਦਰਅਸਲ ਬਲਕੌਰ ਸਿੰਘ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਉਹ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਪੋਸਟ ਸ਼ੇਅਰ ਕਰ ਲਿਖਿਆ ਕਿ ਹੁਣ ਜਲੰਧਰ ਦੇ ਲੋਕੋ, ਮੈਨੂੰ ਦੱਸੋ ਕਿ ਗੱਦਾਰ ਕੌਣ ਹੈ। ਤੁਹਾਨੂੰ ਦੱਸ ਦਈਏ ਕਿ ਸੁਸ਼ੀਲ ਕੁਮਾਰ ਰਿੰਕੂ ਦੀ ਭਾਜਪਾ ਦੇ ਵਿੱਚ ਐਂਟਰੀ ਨੂੰ ਲੈ ਕੇ ਬਲਕੌਰ ਸਿੰਘ ਹੁਣਾਂ ਨੇ ਤੰਜ ਕੱਸਿਆ। ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਬਲਕੌਰ ਸਿੰਘ ਲੋਕਾਂ ਨੂੰ ਸੰਬੋਧਨ ਕਰ ਰਹੇ ਨੇ ਅਤੇ ਦੱਸ ਰਹੇ ਨੇ ਕਿ ਉਹਨਾਂ ਨੂੰ ਸ਼ੌਂਕ ਨਹੀਂ ਹੈ ਜਲੰਧਰ ਦੀਆਂ ਸੜਕਾਂ ਤੇ ਆਉਣ ਦਾ। ਉਹਨਾਂ ਨੇ ਕਿਹਾ ਕਿ ਅਸੀਂ ਤਬਾਹ ਹੋ ਗਏ ਹਾਂ ਤੇ ਸੜਕਾਂ ਦੇ ਵਿੱਚ ਆ ਗਏ ਹਾਂ। ਇਸ ਵੀਡੀਓ ਦੇ ਵਿੱਚ ਉਹ ਦੱਸਦੇ ਨੇ ਕਿ ਕਿਵੇਂ ਉਹਨਾਂ ਦੀ 3 ਕਰੋੜ ਦੀ ਕੋਠੀ ਨੂੰ ਤਾਲਾ ਲੱਗਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਲਈ ਆਏ ਹਾਂ। ਬਲਕੌਰ ਸਿੰਘ ਨੇ ਕਿਹਾ ਕਿ ਸਰਕਾਰਾਂ ਨੇ ਘਰਾਂ ਦੇ ਵਿਹੜੇ ਸੁੰਨਸਾਨ ਕਰ ਦਿੱਤੇ ਨੇ, ਜਿਸ ਕਾਰਨ ਉਹ ਸੜਕਾਂ ਤੇ ਆ ਗਏ ਨੇ। ਉਹਨਾਂ ਕਿਹਾ ਕਿ ਉਹ ਚਾਹੇ ਕਿੰਨਾ ਵੀ ਕਮਜ਼ੋਰ ਜਾਂ ਬਰਬਾਦ ਕਿਉਂ ਨਾ ਹੋ ਜਾਣ, ਉਹ ਇਨਸਾਫ ਦੀ ਲੜਾਈ ਲੜਨਗੇ, ਯਾਨੀ ਕਿ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਲੜਾਈ ਉਹ ਲੜਦੇ ਰਹਿਣਗੇ। ਬਲਕੌਰ ਸਿੰਘ ਨੇ ਕਿਹਾ ਕਿ ਗੁਰੂਆਂ ਨੇ ਸਾਨੂੰ ਲੜਨਾ ਸਿਖਾਇਆ ਅਤੇ ਅਰਦਾਸ ਕਰਨਾ ਸਿਖਾਇਆ। ਉਹ ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਨੋਟਾ ਦਾ ਬਟਨ ਦਬਾਉਣ ਦੇ ਲਈ ਵੀ ਅਪੀਲ ਕਰਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਉਹ ਲੋਕਾਂ ਨੂੰ ਮੌਜੂਦਾ ਸਰਕਾਰ ਨੂੰ ਪੰਜਵੇਂ ਨੰਬਰ ਤੇ ਲਿਆਉਣ ਦੀ ਅਪੀਲ ਕਰ ਰਹੇ ਨੇ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਕਿ ਉਹ ਗਲਤ ਕੰਮ ਕਰ ਰਹੀ ਹੈ। ਬਲਕੌਰ ਸਿੰਘ ਨੇ ਵੀਡੀਓ ਵਿੱਚ ਦਿਖਾਇਆ ਕਿ ਕਿਵੇਂ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਸਰੋਪਾ ਪਾ ਕੇ ਹੱਥ ਮਿਲਾਉਂਦੇ ਨੇ। ਉਹਨਾਂ ਨੇ ਤੰਜ ਕੱਸਿਆ ਕਿ ਇਸੇ ਤਰ੍ਹਾਂ ਹੁਣ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਤੋਂ ਤਾਜ ਮਿਲ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ ਸਾਲ 5 ਮਾਰਚ ਨੂੰ ਬਲਕੌਰ ਸਿੰਘ ਨੇ ਫਿਲੌਰ ਤੇ ਬੜਾ ਪਿੰਡ ਅਤੇ ਰੁੜਕਾ ਕਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਰੋਸ ਮਾਰਚ ਕੱਢਿਆ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ। ਭਾਜਪਾ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਤੰਜ ਕੱਸਿਆ। ਜੀ ਹਾਂ, ਤੁਸੀਂ ਵੀ ਦੇਖੋ ਇਹ ਵੀਡੀਓ।
ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਂਦਾ। ਓਏ ਅਸੀਂ ਉੱਜੜ ਕੇ ਆਏ ਆਂ, ਮੇਰੀ 3 ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਦੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨੇ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਦੂਜ ਚੰਗਾ ਲੱਗਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ, ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ। ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਂਦਾ।
ਓਏ ਅਸੀਂ ਉੱਜੜ ਕੇ ਆਏ ਆਂ, ਮੇਰੀ 3 ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਦੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਹੈ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨੇ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਦੂਰ ਚੰਗਾ ਲੱਗਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ, ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ।
Subscribe to One India channel and never miss an update.